ਲਓ ਵੀ ਮਿੱਤਰੋ, ਅੱਜ ਆਪਾਂ ਮੁੱਛਲ ਬਾਸਮਤੀ ਨੂੰ ਕਰ ਰਹੇ ਹਾਂ ਤੀਜੀ ਸਪ੍ਰੇ। ਕਿਹੜੀ ਸਪ੍ਰੇ ਕਰ ਰਹੇ ਹਾਂ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਨਾ ਵੀ ਜੇਕਰ ਤੁਸੀਂ ਕਿਸੇ ਵੀ ਦੁਕਾਨਦਾਰ ਤੋਂ ਸਪ੍ਰੇ ਲਓ ਤਾਂ ਤੁਸੀਂ ਸਭ ਤੋਂ ਪਹਿਲਾਂ ਸਰਚ ਕਿਵੇਂ ਕਰਨਾ ਕਿ ਆਖਿਰਕਾਰ ਇਸ ਦਾ ਰੇਟ ਕੀ ਆ। ਹਾਂਜੀ ਮਿੱਤਰੋ, ਹੁਣ ਸਰਕਾਰ ਨੇ ਕੀ ਕੀਤਾ ਵੀ ਜੇਕਰ ਤੁਸੀਂ ਕੋਈ ਵੀ ਸਪ੍ਰੇ ਲੈਣੀ ਆ, ਉਸ ਦਾ ਜਿਹੜਾ ਫਿਕਸ ਰੇਟ ਆ, ਜਿਹੜਾ ਤੁਹਾਡੇ ਵਾਸਤੇ ਆ, ਉਹ ਸਰਕਾਰ ਨੇ ਆਲਰੇਡੀ ਨੈੱਟ ਤੇ ਚੜ੍ਹਾ ਦਿੱਤਾ। ਜਦੋਂ ਵੀ ਤੁਸੀਂ ਸਪ੍ਰੇ ਲੈਣ ਜਾਣਾ, ਜਿਹੜੀ ਵੀ ਕੰਪਨੀ ਲੈਣੀ ਆ, ਉਹ ਕੰਪਨੀ ਕ੍ਰੋਮ ਬਰਾਊਜ਼ਰ ਤੇ ਲਿਖ ਕੇ ਸਰਚ ਕਰ ਲੈਣੀ ਆ, ਉਹਦਾ ਰੇਟ ਆ ਜਾਊਗਾ, ਉਹੀ ਹੀ ਰੇਟ ਤੁਹਾਨੂੰ ਦੁਕਾਨਦਾਰ ਲਾਵੇਗਾ। ਤੇ ਉਹ ਤੁਸੀਂ ਕਿਵੇਂ ਸਰਚ ਕਰਨਾ ਉਹ ਦੱਸ ਦਿੰਦਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਮੁੱਛਲ ਬਾਸਮਤੀ ਤੇ ਕਿਹੜੀ ਸਪ੍ਰੇ ਕਰ ਰਹੇ ਹਾਂ, ਤੀਜੀ ਸਪ੍ਰੇ ਕਰ ਰਹੇ ਹਾਂ, ਉਹਦੇ ਵਿੱਚ ਕਿਹੜੇ ਕਿਹੜੇ ਟੈਕਨੀਕਲ ਆ ਤੇ ਤੁਸੀਂ ਕਿਹੜੀ ਕਰ ਸਕਦੇ ਹੋ। ਬਾਕੀ ਮਿੱਤਰੋ, ਮੇਰੇ ਮਗਰ ਲੱਗਣ ਦੀ ਲੋੜ ਨਹੀਂ, ਮੈਂ ਤੁਹਾਨੂੰ ਵਾਰ-ਵਾਰ ਸੁਚੇਤ ਕਰਦਾ ਨਾ ਵੀ ਮੈਂ ਕਰਦਾ ਨਾ ਆਪਦੀ ਮਰਜ਼ੀ ਤੇ ਮੇਰਾ ਕੰਮ ਹੁੰਦਾ ਲੋਕਾਂ ਨਾਲੋਂ ਵੱਖਰਾ ਚੱਲਣਾ। ਤਾਂ ਮਿੱਤਰੋ, ਤੀਜੀ ਸਪਰੇਅ ਦੇ ਵਿੱਚ ਗਲੇਲੀਓ ਸੈਂਸਾ ਨਾਂ ਦੀ ਸਪਰੇਅ ਆ, ਕੋਰਟੀਵਾ ਕੰਪਨੀ ਆ, ਜਿਹਦੇ ਚ ਪਿਕੋਕਸੀਸਟ੍ਰੋਬਿਨ ਛੇ ਪੁਆਇੰਟ ਅਠੱਤਰ ਪਰਸੈਂਟ ਆ ਤੇ ਟਰਾਈਸਾਈਕਲਾਜ਼ੋਲ ਵੀਹ ਪੁਆਇੰਟ ਤੇਤੀ ਪਰਸੈਂਟ ਆ। ਹੁਣ ਆਖਣਗੇ ਮਿੱਤਰਾ ਤੂੰ ਤਾਂ ਜ਼ਹਿਰ ਪਹਿਲਾਂ ਪਾਈ ਜਾਂਦਾ, ਪਰ ਮਿੱਤਰੋ ਮੁੱਛਲ ਬਾਸਮਤੀ 'ਚ ਗਰਦਨ ਮਰੋੜ ਟਰਾਈਸਾਈਕਲਾਜ਼ੋਲ ਬਿਨਾਂ ਕੋਈ ਨਹੀਂ ਰੋਕ ਸਕਦਾ। ਇਹ ਟਰਾਈਸਾਈਕਲਾਜ਼ੋਲ ਤੁਸੀਂ ਪਝੱਤਰ ਛਿਹੱਤਰ ਪਰਸੈਂਟ ਨਹੀਂ ਲੈਣਾ, ਸਿਰਫ ਵੀਹ ਪਰਸੈਂਟ ਲੈਣਾ। ਵੀਹ ਪਰਸੈਂਟ ਟਰਾਈਸਾਈਕਲਾਜ਼ੋਲ ਕੁਛ ਨਹੀਂ ਕਰਦਾ। ਨਾਲੇ ਘੱਟੋ ਘੱਟ ਵੀ ਤੁਸੀਂ ਵੈਸੇ ਤਾਂ ਕਰਨਾ ਚਾਹੀਦਾ ਸੀਗਾ ਨਸਾਰੇ ਤੋਂ ਜਦੋਂ ਤੀਹ ਪੈਂਤੀ ਪਰਸੈਂਟ ਮੁੰਜਰ ਨਿਸਰ ਜਾਂਦੀ ਉਦੋਂ, ਪਰ ਮੈਂ ਸੱਤਰ ਅੱਸੀ ਪਰਸੈਂਟ ਹੀ ਮੇਰੇ ਹੀ ਮੁੱਛਲ ਬਾਸਮਤੀ ਜਿਹੜੀ ਕਿ ਨਿਸਰ ਚੁੱਕੀ ਆ। ਤੇ ਬਾਕੀ ਬਾਈ ਜੀ ਫਿਊਜ਼ੀਵਨ ਤੇ ਵੈਲਡਾਮਾਈਸਨ ਆਪਾਂ ਕਰ ਨਹੀਂ ਸਕਦੇ ਕਿਉਂਕਿ ਉਹ ਇਸ ਕੰਡੀਸ਼ਨ ਦੇ ਵਿੱਚ ਜਿਹੜੀ ਦਾਣੇ ਤੇ ਇੰਜਰੀ ਕਰਨਗੇ। ਇੱਕ ਤਾਂ ਮਿੱਤਰੋ ਆਪਾਂ ਇਹ ਸਪਰੇਅ ਚੂਜ਼ ਕੀਤੀ ਹੈ ਜਿਹੜੀ ਕਿ ਡਾਕਟਰਾਂ ਦੀ ਰਾਏ ਨਾਲ ਕਰ ਰਹੇ ਹਾਂ। ਇੱਕ ਆਪਾਂ ਸ਼ੀਨ ਆ, ਉਹਦਾ ਕੋਈ ਲੈ ਗਿਆ ਮੇਰੇ ਤੋਂ ਪਰਚਾ, ਉਹ ਮੈਂ ਪਾ ਲਈ ਹੈ ਵਿੱਚ। ਇੱਕ ਆਪਾਂ ਸ਼ੀਨ ਕਰ ਰਹੇ ਹਾਂ ਤੇਲੇ ਤੋਂ, ਇੱਕ ਇਹ ਕਰ ਰਹੇ ਹਾਂ। ਸ਼ੀਨ ਆਪਾਂ ਇੱਕ ਵਾਰੀ ਕਰਾਂਗੇ, ਉਸ ਤੋਂ ਬਾਅਦ ਲੋੜ ਨਹੀਂ ਪੈਣੀ। ਇਹ ਜਿਹੜੀ ਆ ਇਹ ਮੇਰੇ ਹਿਸਾਬ ਨਾਲ ਲਾਸਟ ਸਪਰੇਅ ਆ, ਇਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਮੈਨੂੰ ਕੋਈ ਸਪਰੇਅ ਕਰਨੀ ਪਊਗੀ। ਇਸ ਤੋਂ ਪਹਿਲਾਂ ਮੈਂ ਦੋ ਸਪਰੇਆਂ ਕਰ ਚੁੱਕਾ। ਪਹਿਲੀ ਸਪਰੇਅ ਕੀਤੀ ਸੀ ਟੈਬੋ ਕੋਨਾਜੋਲ, ਨਾਲ ਮੈਂ ਕੀਤੀ ਸੀ ਸੁੰਡੀ ਵਾਲੀ ਜਿਹੜੀ ਕੋਰਾਜਨ। ਮਿੱਤਰੋ ਯਾਦ ਆ ਗਿਆ, ਪਹਿਲੀ ਸਪਰੇਅ ਟੈਬੋਕੋਨਾਜੋਲ ਤੇ ਕੋਰਾਜਨ ਕੀਤੀ ਸੀ ਤੇ ਦੂਜੀ ਕੀਤੀ ਸੀ ਆਪਾਂ ਐਮੀਸਟਾਰ ਵਾਲਾ ਸਾਲਟ ਜੈਨਰਿਕ ਚ ਲਿਆ ਕੇ ਤੇ ਨਾਲ ਉਹਦੇ ਚ ਪਾਈ ਸੀ ਆਪਾਂ ਪ੍ਰੋਗਲੇਮ। ਤੇ ਆਹ ਕਰ ਰਹੇ ਹਾਂ ਜੀ ਆਪਾਂ ਤੀਜੀ ਸਪਰੇਅ। ਤੇ ਤੀਜੀ ਸਪਰੇਅ 'ਚ ਜਿਵੇਂ ਕਿ ਤੁਹਾਨੂੰ ਦੱਸਿਆ, ਇੱਕ ਤਾਂ ਗਲੇਲੀਓ ਸੈਂਸ ਆ ਜਿਹਦੇ 'ਚ ਪਕੋਕਸੀਸਟ੍ਰੋਬਿਨ ਤੇ ਟਰਾਈਸਾਈਕਲਾਜ਼ੋਲ ਹੁੰਦਾ, ਇੱਕ ਆਪਾਂ ਸ਼ੀਨ ਸਾਲਟ ਕਰਦੇ ਹਾਂ ਤੇਲੇ ਤੋਂ, ਬਸ ਇਹ ਲਾਸਟ ਸਪਰੇਅ ਆ। ਹੁਣ ਮਿੱਤਰੋ ਤੁਸੀਂ ਸਰਚ ਕਿਵੇਂ ਕਰਨਾ ਹਨਾ, ਸਰਚ ਕਿਵੇਂ ਕਰਨਾ ਉਹ ਮੈਂ ਤੁਹਾਨੂੰ ਦੱਸ ਦਿੰਦਾ। ਤੇ ਦੂਜੀ ਗੱਲ ਮਿੱਤਰੋ, ਜਦੋਂ ਤੁਹਾਡੀ ਐਪ ਪਝੱਤਰ ਪਰਸੈਂਟ ਕੰਡੀਸ਼ਨ ਹੋ ਜੇ ਤਾਂ ਵੈਸੇ ਤਾਂ ਇਸ ਕੰਡੀਸ਼ਨ 'ਚ ਸਪਰੇਅ ਕਰਨੀ ਨਹੀਂ ਚਾਹੀਦੀ, ਪਰ ਜਦੋਂ ਵੀ ਕਰਾਓ ਤਾਂ ਘੱਟੋ ਘੱਟ ਵੀ ਜਿਹੜਾ ਫੁਹਾਰਾ ਨਾ ਉੱਚਾ ਰੱਖੋ, ਉੱਚੇ ਫੁਹਾਰਾ ਐਂ ਰੱਖੋ ਵੀ ਸਿੱਧਾ ਨਾ ਮਾਰੋ, ਜਿਹੜਾ ਸਿੱਧਾ ਪੈ ਗਿਆ ਉਹ ਮੁੰਜਰ ਖਾਲੀ ਰਹਿ ਜੂਗੀ। ਉੱਚਾ ਰੱਖ ਕੇ ਮੁੰਡੇ ਮਾਰੀ ਜਾਂਦੇ ਆ, ਜਿਹਦੇ ਕਰਕੇ ਦਵਾਈ ਥੱਲੇ ਡਿੱਗਦੀ ਆ ਤੇ ਕੰਮ ਕਰੂਗੀ। ਵੈਸੇ ਤਾਂ ਮਜਬੂਰੀ ਬਣੀ ਖੜੀ ਆ, ਪਰ ਮੈਨੂੰ ਪਤਾ ਵੀ ਜੇਕਰ ਹੁਣ ਨਾ ਕੀਤੀ ਗਾਂਹ ਗਰਦਨ ਮਰੋੜ ਆ ਜਾਣਾ, ਇਸ ਤੋਂ ਬਾਅਦ ਤਾਂ ਬਿਮਾਰੀ ਪੈ ਗਈ ਤਾਂ ਉਸ ਤੋਂ ਬਾਅਦ ਉਹਦਾ ਕੋਈ ਹੱਲ ਨਹੀਂ, ਠੀਕ ਹੈ ਕਿ ਨਹੀਂ। ਤੇ ਬਾਕੀ ਸਰਚ ਤੁਸੀਂ ਕਿਵੇਂ ਕਰਨਾ, ਲਓ ਵੀ, ਆਹ ਕ੍ਰੋਮ ਬਰਾਊਜ਼ਰ ਆਪਾਂ ਖੋਲ੍ਹ ਲਿਆ ਜੀ। ਸਭ ਤੋਂ ਪਹਿਲਾਂ ਇਹਦੀ ਬ੍ਰਾਈਟਨੈਸ ਵਧਾ ਲਈਏ, ਆਹ ਵਧਾ ਲਈਏ ਆਪਾਂ ਬ੍ਰਾਈਟਨੈਸ, ਠੀਕ ਹੈ ਨਾ ਜੀ। ਆਹ ਦੇਖੋ ਜੀ, ਠੀਕ ਆ। ਆਪਾਂ ਜਾਣਾ ਸਭ ਤੋਂ ਪਹਿਲਾਂ ਇਹ ਕ੍ਰੋਮ ਤੇ, ਆ ਗਿਆ ਕ੍ਰੋਮ। ਇੱਥੇ ਆਪਾਂ ਸਰਚ ਕਰਦੇ ਹਾਂ, ਇੱਥੇ ਆਪਾਂ ਲਿਖ ਲਈਏ G A L I L E O Galileo Sensa price, Galileo Sensa price. ਆ ਮਿੱਤਰੋ, ਆਪਾਂ ਸਰਚ ਕਰ ਲਿਆ ਗਲੇਲੀਓ ਸੈਂਸਾ ਪ੍ਰਾਈਸ। ਹੁਣੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਸਪਰੇਅ ਕਿੰਨੇ ਦੀ ਆ। ਆਹ ਦੇਖੋ ਜੀ, ਇੱਥੇ ਨੀਚੇ ਜਾਣਾ ਆਪਾਂ, Buy Corteva Galileo fungicide online price. ਆਹ ਦੇਖੋ ਜੀ, ਇਹ ਆਪਾਂ ਮਾੜਾ ਜਿਹਾ ਇੱਥੇ ਕਰ ਲਈਏ, ਹਨਾ। ਲਓ ਵੀ ਮਿੱਤਰੋ, ਬਲੌਗ ਇਹ ਅੱਠ ਸੌ ਅਠਾਸੀ ਰੁਪਈਆਂ ਦੀ ਪਊਗੀ ਆਪਾਂ ਨੂੰ, ਇਹ ਅੱਠ ਸੌ ਅਠਾਸੀ ਰੁਪਈਆਂ ਦੀ ਪਊਗੀ ਆਪਾਂ ਨੂੰ ਕਿੱਲੇ ਦੀ, ਠੀਕ ਆ। ਥੱਲੇ ਪ੍ਰਾਈਸ ਆ, ਜੇਕਰ ਤੁਸੀਂ ਇੱਕ ਲੀਟਰ ਲਾਓਗੇ ਲਗਭਗ ਤਿੰਨ ਕਿੱਲਿਆਂ ਦਾ ਪੈ ਜਾਊਗਾ ਇਹ, ਤਿੰਨ ਕਿੱਲਿਆਂ 'ਚ ਪੈਂਦੀ ਆ ਤੇ ਬਾਈ ਸੌ ਪੰਜਾਹ ਰੁਪਈਆਂ ਦਾ ਤੁਹਾਨੂੰ ਇਹ ਪਊਗਾ, ਠੀਕ ਆ। ਲਗਭਗ ਤਿੰਨ ਕਿੱਲਿਆਂ ਦਾ ਪੈ ਜਾਊਗਾ ਇਹ, ਤਿੰਨ ਕਿੱਲਿਆਂ 'ਚ ਪੈਂਦੀ ਆ ਤੇ ਬਾਈ ਸੌ ਪੰਜਾਹ ਰੁਪਈਆਂ ਦਾ ਤੁਹਾਨੂੰ ਇਹ ਪਊਗਾ, ਠੀਕ ਆ। ਇੱਦਾਂ ਸਰਚ ਕਰ ਲਿਆ ਕਰੋ, ਨਹੀਂ ਤਾਂ ਜਿੰਨਾ ਵੀ ਪ੍ਰਿੰਟ ਰੇਟ ਹੁੰਦਾ ਓਨਾ ਹੀ ਠੋਕ ਦਿੰਦੇ ਆ ਬਾਈ ਜੀ। ਤੇ ਕੋਈ ਵੀ ਤੁਸੀਂ ਟੈਕਨੀਕਲ ਲੈਣਾ, ਕੋਈ ਵੀ ਸਪਰੇਅ ਲੈਣੀ ਆ, ਉਸ ਨੂੰ ਪਹਿਲਾਂ ਸਰਚ ਕਰ ਲਓ, ਉੱਥੇ ਇਹਦਾ ਬਕਾਇਸ ਕਿੱਲੇ ਦਾ ਹਿਸਾਬ ਕਿਤਾਬ ਆ ਜਾਊਗਾ, ਕਿੱਲੇ 'ਚ ਕਿੰਨੀ ਪੈਣੀ ਆ ਤੇ ਲੀਟਰ ਕਿੰਨੇ ਦਾ, ਉਹ ਤੁਹਾਨੂੰ ਪਤਾ ਲੱਗ ਜਾਊਗਾ। ਤੇ ਇਸ ਤਰੀਕੇ ਨਾਲ ਤੁਸੀਂ ਸਪਰੇਅ ਖਰੀਦ ਸਕਦੇ ਹੋ, ਤੁਹਾਡੇ ਨਾਲ ਕਦੀ ਠੱਗੀ ਧੋਖਾ ਨਹੀਂ ਹੋਵੇਗਾ। ਤਾਂ ਮਿੱਤਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੇ। ਕ੍ਰੋਮ ਤੇ ਜਦੋਂ ਵੀ ਤੁਸੀਂ ਸਰਚ ਕਰੋ ਸਪਰੇਅ ਆ ਜਾਊਗੀ। ਤੇ ਆਹ ਕਰ ਰਹੇ ਆ। ਬਾਕੀ ਦੋਸਤੋ ਤੁਸੀਂ ਦੱਸੋ ਵੀ ਕੋਈ ਗਲਤ ਸਪਰੇਅ ਤਾਂ ਨਹੀਂ ਕਰ ਰਹੇ। ਮੈਂ ਹਰ ਸਾਲ ਹੀ ਇੱਦਾਂ ਕਰਦਾ, ਇਸ ਸਾਲ ਵੀ ਇਹੀ ਕਰ ਰਿਹਾ। ਤੇ ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਬਾਕੀ ਦੋਸਤੋ ਵਾਰਨਿੰਗ ਆ, ਮਰਜ਼ੀ ਤੁਸੀਂ ਆਪਦੀ ਕਰਨੀ ਆ, ਮੈਂ ਆਪਦੀ ਕਰਦਾ, ਠੀਕ ਹੈ ਕਿ ਨਹੀਂ।